ਮਰਨੀ ਮਰ ਜਾਂਦੇ ਨੇ ਸ਼ੇਰ ਉਹ ਸਿਰ ਨਾ ਝੁਕਾਉਂਦੇ ਨੇ, ਜੋ ਗੈਰਤਮੰਦ ਸਿਦਕੀ ਨੇ ਸਦਾ ਜੱਗ ਲਈ ਜਿਉਂਦੇ ਨੇ।
ਜਿਨ੍ਹਾਂ ਦਾ ਸਿਦਕ ਪੱਕਾ ਜੱਗ ਤੋਂ ਕੁਰਬਾਨ ਜਾਵਣ ਦਾ, ਉਮਰਾਂ ਮਾਇਨੇ ਨਾ ਰੱਖਣ ਜੇ ਜਜ਼ਬਾ ਕਰ ਵਿਖਾਵਣ ਦਾ।
ਉਡਾਰੀ ਉੱਡਣੇ ਜਿਉਂ ਸੱਪ ਪਰਦੇ ਹਨ ਫਰਸ਼ਾਂ ਤੋਂ, ਰਹਿੰਦੇ ਕਦੇ ਨਾ ਮੋਹਤਾਜ ਸਿਦਕੀ ਉੱਚੇ ਅਰਸ਼ਾਂ ਤੋਂ।
ਮਨ ਖਿਆਲ ਸ਼ੇਰਾਂ ਦੇ ਗੁਲਾਮੀ ਸਿਰ ਤੋਂ ਲਾਵਣ ਦਾ, ਉਮਰਾਂ ਮਾਇਨੇ ਨਾ ਰੱਖਣ ਜੇ ਜਜ਼ਬਾ ਕਰ ਵਿਖਾਵਣ ਦਾ।
ਕੈਰੇ ਅੰਗ ਨਾ ਕਰਤਾਰ ਬਾਗੀ ਸੋਚ ਉਹਦੀ ਏ, ਆਜ਼ਾਦੀ ਵਤਨ ਭਾਰਤ ਦੀ ਸਦਾ ਮਨ ਲੋਚ ਉਹਦੀ ਏ।
ਆਜ਼ਾਦੀ ਬਦਲੇ ਸਿਰ ਲਾਵਣ ਜਾਂ ਵੈਰੀ ਵਾਲ ਲਾਵਣ ਦਾ, ਉਮਰਾਂ ਮਾਇਨੇ ਰੱਖਣ ਨਾ ਜੇ ਜਜ਼ਬਾ ਕਰ ਵਿਖਾਵਣ ਦਾ।
ਤੂਫਾਨਾਂ ਦੀ ਕਰੇ ਅਸਵਾਰੀ ਰੁੱਖ ਬਦਲ ਦਿੰਦਾ ਓ, ਜਾਦੂਗਰ ਹੈ ਗੱਲਾਂ ਦਾ ਜੋ ਸਭ ਨੂੰ ਕੀਲ ਲੈਂਦਾ ਓ।
ਭਾਰਤ ਵਿੱਚ ਇੱਕੋ ਲਖਤ ਹੈ ਝੰਡੇ ਝੁਲਾਵਣ ਦਾ, ਉਮਰਾਂ ਮਾਇਨੇ ਰੱਖਣ ਨਾ ਜੇ ਜਜ਼ਬਾ ਕਰ ਵਿਖਾਵਣ ਦਾ।
ਜਿਹਦੇ ਨਾਲ ਬੈਠੇ ਜਾ ਕੇ ਉਸ ਨੂੰ ਵਸ ਕਰਦਾ ਬਈ, ਛੋਟੀ ਉਮਰ ਪੈਂਡੇ ਔਖਿਆਂ ਤੇ ਪੱਬ ਤਰਦਾ ਬਈ।
ਬੜਾ ਹੈ ਹੌਸਲਾ ਬਈ ਜਾਨ ਤਾਲੀ ਤੇ ਟਿਕਾਵਣ ਦਾ, ਉਮਰਾਂ ਮਾਇਨੇ ਰੱਖਣ ਨਾ ਜੇ ਜਜ਼ਬਾ ਕਰ ਵਿਖਾਵਣ ਦਾ।
ਹੈ ਹਥਿਆਰ ਇਕੱਠੇ ਕਰਦਾ ਦੇਸ਼ ਦੇ ਬਚਾਉਣੇ ਨੂੰ, ਹਲੂਣੇ ਲੋਕਾਂ ਤਾਈਂ ਕਾਲਾ ਹੈ ਉਹ ਜੰਗ ਲਾਉਣੇ ਨੂੰ।
ਖਿਆਲ ਗੋਮੇ ਵਾਲੇ ਮਹਿਲ ਜੋ ਵੈਰੀ ਦੇ ਢਾਵਣ ਦਾ। ਉਮਰਾਂ ਮੈਨੇ ਰੱਖਣ ਨਾ ਜੇ ਜਜ਼ਬਾ ਕਰ ਵਿਖਾਵਣ ਦਾ।
17 ਸਾਲਾਂ ਦਾ ਹੈ ਜੰਗ ਦੀ ਉਹ ਵਿਉਂਤ ਕੱਢਦਾ ਏ, ਬਣਾ ਫੌਲਾਦ ਹੌਸਲੇ ਨੂੰ ਮੂਹਰੇ ਹੋ ਕੇ ਲੜਦਾ ਏ।
ਬਣ ਕੇ ਰੋਸ਼ਨੀ ਰਾਹ ਦੱਸਦਾ ਏ ਮੁਕਤੀ ਨੂੰ ਪਾਵਣ ਦਾ। ਉਮਰਾਂ ਮੈਨੇ ਨਾ ਰੱਖਣ ਜੇ ਜਜ਼ਬਾ ਕਰ ਵਿਖਾਵਣ ਦਾ।
ਤੱਕ ਕੇ ਮੌਤ ਡੋਲਣ ਨਾ ਪਈ ਐਸੇ ਜਿਗਰੇ ਮਰਦਾਂ ਦੇ, ਸਿਰ ਤਿਆਰ ਨੇ ਲੱਖ ਚੱਲਦੇ ਕਈ ਵੇ ਜੋ ਦਰਦਾਂ ਦੇ।
ਮਨਦੀਪ ਸਿੰਘ ਮੰਨ ਗਏ ਚਾ ਸਦਾ ਛੰਦ ਰਚਾਵਣ ਦਾ। ਉਮਰਾਂ ਮੈਨੇ ਨਾ ਰੱਖਣ ਜੇ ਜਜ਼ਬਾ ਕਰ ਵਿਖਾਵਣ ਦਾ, ਜੇ ਜਜ਼ਬਾ ਕਰ ਵਿਖਾਵਣ ਦਾ, ਜੇ ਜਜ਼ਬਾ ਕਰ ਵਿਖਾਵਣ ਦਾ।